ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਕੀ ਹਾਲ ਚਾਲ ਨੇ ਤੁਹਾਡੇ? ਸਵਾਗਤ ਆ ਆਪਣੀ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਪਹੁੰਚੇ ਹੋਏ ਆ ਪਿੰਡ ਡਰੋਲੀ ਭਾਈ, ਜ਼ਿਲ੍ਹਾ ਸੱਜਣੋ ਡਰੋਲੀ ਭਾਈ ਨੂੰ ਮੋਗਾ ਲੱਗਦਾ। ਘਰੇਲੂ ਪਸ਼ੂ ਜਿਹੜਾ ਵੀਰੇ ਆਪਣੇ?
ਹਾਂਜੀ ਹਾਂਜੀ ਵੀਰੇ।
ਘਰੇਲੂ ਪਰਿਵਾਰ ਦੇ ਕੋਲੇ ਇੱਕ ਵਹਿੜ ਦੀ ਵੀਡੀਓ ਬਣਾਉਣ ਲੱਗੇ ਆ ਸੱਜਣੋ। ਬਿਲਕੁਲ ਤਿਆਰੀ ਦੇ ਵਿੱਚ ਵਹਿੜ ਆ, ਸੂਣ ਦੇ ਵਿੱਚ ਕੱਢ ਜੂਗੀ ਕੋਈ ਪੰਜ ਚਾਰ ਦਿਨ ਬਾਈ। ਬਾਕੀ ਡਿਟੇਲ ਫੁੱਲ ਆਪਾਂ ਬਾਈ ਤੋਂ ਲੈ ਕੇ ਦੇ ਦਿਆਂਗੇ, ਕੀ ਡਿਟੇਲ ਆ, ਕੀ ਨੰਬਰ ਆ ਬਾਈਆਂ ਦਾ, ਸਾਰੀ ਗੱਲਬਾਤ ਕਰਦੇ ਆ ਬਾਈ ਨਾਲ। ਆ ਜੀ ਵੀਰੇ ਇੱਧਰਲੇ ਪਾਸੇ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਵੀਰੇ ਪਰਿਵਾਰ ਠੀਕ ਹੈ ਜੀ?
ਹਾਂਜੀ ਵਧੀਆ ਜੀ।
ਤੇ ਜਿੱਥੇ ਆਪਾਂ ਖੜੇ ਆ, ਇੱਕ ਵਾਰੀ ਬਾਈ ਦਾ ਨਾਮ ਦੱਸ ਦਈਏ ਜੀ।
ਗੁਰਵਿੰਦਰ ਸਿੰਘ ਜੀ।
ਗੁਰਵਿੰਦਰ। ਤੇ ਇਹ ਕਿਹੜਾ ਰਾਹ ਆ ਗਿਆ, ਕਿੱਥੇ ਆਪਣਾ ਘਰ ਆ, ਲੋਕੇਸ਼ਨ ਦੱਸ ਦਿਓ।
ਇਹ ਆਪਣਾ ਸੋਸਨ ਵਾਲੀ ਸੜਕ ਤੇ ਘਰ ਆ ਜਾਂਦਾ ਵੀਰੇ, ਸਾਹਾ ਪੱਤੀ।
ਸਾਹਾ ਪੱਤੀ ਤੇ ਸੋਸਨ ਵਾਲੀ ਸੜਕ ਦੇ ਨੇੜੇ ਹਨਾ ਵੀਰੇ?
ਹਾਂਜੀ।
ਆਪਣੀ ਜਿਹੜੀ ਵਹਿੜ ਸੂਣੀ ਆ, ਕਿੰਨਵਾਂ ਸੂਆ ਸੂਣਾ ਵੀਰੇ ਨੇ?
ਇਹਨੇ ਦੂਸਰਾ ਸੂਆ ਸੂਣਾ ਜੀ।
ਦੂਜਾ ਸੂਆ ਸੂਣਾ। ਪਹਿਲੇ ਸੂਏ ਕਿੰਨਾ ਦੁੱਧ ਦਿੱਤਾ ਵੀਰੇ?
ਇਹਦਾ ਤੇਈ ਕਿਲੋ, ਬਾਈ ਤੇਈ ਕਿਲੋ ਦੁੱਧ ਹੈਗਾ ਜੀ।
ਬਾਈ ਤੇਈ ਕਿਲੋ ਆਪਾਂ ਇੱਥੇ ਘਰੇ ਚੋਂਦੇ ਰਹੇ ਆ।
ਹਾਂਜੀ।
ਠੀਕ ਹੈ। ਸੀਮਨ ਦਾ ਪਤਾ ਵੀਰੇ ਕੁਛ ਇਹਦਾ?
ਨਹੀਂ ਕੋਈ ਆਪਾਂ ਨੂੰ ਸਰਕਾਰੀ ਸੀਮਨ ਲੱਗਾ ਇਹਦੇ।
ਜਾਂ ਜਿਹੜਾ ਗਾਂ ਲੱਗਾ, ਗਾਂ ਸਰਕਾਰੀ ਸੀਮਨ ਭਰਿਆ ਹੋਇਆ।
ਹਾਂਜੀ।
ਠੀਕ ਹੈ ਵੀਰੇ। ਬਾਕੀ ਸੱਜਣੋ ਥਣ ਥੁਣ ਤੁਸੀਂ ਦੇਖ ਸਕਦੇ ਆ, ਮੂਹਰਲਾ ਥਣ ਥੋੜਾ ਜਿਹਾ ਵੱਡਾ ਰੱਖਦੀ ਆ, ਬੈਕ ਸਾਈਡ ਵਾਲਾ ਥੋੜਾ ਜਿਹਾ ਛੋਟਾ ਆ।
ਈ ਟੀ ਟੀ ਦਾ।
ਬਾਕੀ ਮੁੱਠੀ ਵਾਲਾ ਥਣ ਪਾਵਰ ਵਾਲਾ, ਲੇਵੇ ਦੀ ਬਹੁਤ ਸਾਫ ਸੁਥਰੀ ਆ, ਬਣਤਰ ਬਹੁਤ ਸੋਹਣੀ ਆ। ਅੰਗਾਂ ਦੀ ਥੋੜੀ ਜਿਹੀ ਫਿੱਕੀ ਰਹਿ ਗਈ ਤੁਹਾਡੇ ਤੋਂ ਹਨਾ ਵੀਰੇ?
ਹਾਂ ਵੀਰੇ, ਗਰਮੀ ਜ਼ਿਆਦਾ ਸੀਗੀ ਨਾ।
ਹਾਂ, ਗਰਮੀ ਜ਼ਿਆਦਾ ਕਰਕੇ ਵੀਰ ਥੋੜੀ ਕਹਿੰਦੇ ਫਿੱਕੀ ਰਹਿ ਗਈ ਆ ਸੱਜਣੋ। ਤੋੜ ਦਈਏ ਵੀਰੇ ਇੱਕ ਕਰੀਮ?
ਹਾਂਜੀ ਵੀਰੇ।
ਤੋੜ ਦਿਓ। ਬਾਕੀ ਬਣਤਰ ਸਾਫ ਸੁਥਰੀ ਆ, ਵੈੜ ਵੱਡੀ ਆ ਸੱਜਣੋ, ਕੋਈ ਛੋਟੀ ਮੰਨ ਕੇ ਨਾ ਆਇਓ। ਚਮਕ ਦਮਕ ਵਾਲੀ ਆ, ਥਣ ਲੇਵਾ ਬਹੁਤ ਸਾਫ ਸੁਥਰਾ ਲੱਗਿਆ, ਚਾਲ ਢਾਲ ਲੋ ਪੂਰੀ ਓਕੇ ਆ, ਪੱਕਾ ਨਹੀਂ ਮਨਾਉਂਦੀ, ਕੋਈ ਕੁਛ ਨਹੀਂ। ਇਹ ਢੂਈ ਜਿਹੜੀ ਚੱਕਦੀ ਆ ਇਦਾਂ ਹੀ ਰੱਖਦੀ ਆ ਕਿ ਬਈ ਜ਼ਿਆਦਾ ਕਰ?
ਇਹ ਵੈਸੇ ਹੀ ਆ ਹੁਣ ਗਰਮੀ ਜੀ ਕਰਕੇ ਵੀਰੇ, ਸੂਣ ਵਾਲੀ ਕਰਕੇ ਨਾ ਪੱਠੇ ਪੁੱਠੇ ਜ਼ਿਆਦਾ ਖਾ ਲੈਂਦੇ।
ਓਕੇ ਵੀਰੇ। ਲੈ ਵੀ ਸੱਜਣੋ, ਇਹ ਵੀਡੀਓ ਦੇ ਵਿੱਚ ਥੋੜੀ ਜਿਹੀ ਦਿਖਾਉਂਦੀ ਆ ਤੁਰਦੀ ਢੂਈ ਚੱਕਦੀ, ਬਾਈ ਕਹਿੰਦਾ ਵੈਸੇ ਕੋਈ ਪ੍ਰੋਬਲਮ ਨਹੀਂ ਗੀ। ਇਹਦਾ ਵੀਰੇ ਮੁੱਲ ਆਪਾਂ ਕੀ ਕਰਾਂਗੇ?
ਮੁੱਲ ਤਾਂ ਵੀਰੇ ਆਪਾਂ ਅੱਸੀ ਹਜ਼ਾਰ ਕਰਦੇ ਹਾਂ।
ਅੱਸੀ ਹਜ਼ਾਰ ਦੇ ਵਿੱਚੋਂ ਮਾਨਤਾਨ ਕਰ ਦਿਆਂਗੇ ਵੀਰੇ।
ਹਾਂਜੀ ਹਾਂਜੀ ਵੀਰੇ ਜ਼ਰੂਰ।
ਠੀਕ ਹੈ ਜੀ। ਤੇ ਆਪਣਾ ਨੰਬਰ ਬੋਲ ਦਿਓ ਵੀਰੇ ਇੱਕ ਵਾਰ,
ਚੁਹੱਤਰ ਸੱਤ ਸੌ ਵੀਰੇ ਛਿਆਹਠ ਹਜ਼ਾਰ।
ਇੱਕ ਵਾਰੀ ਹੋਰ ਬੋਲ ਦਿਓ ਵੀਰੇ।
ਚੁਹੱਤਰ ਸੱਤ ਸੌ ਛਿਆਹਠ ਹਜ਼ਾਰ।
ਠੀਕ ਠੀਕ ਹੈ। ਲਓ ਵੀ ਸੱਜਣੋ, ਘਰੇਲੂ ਪਰਿਵਾਰ ਦੇ ਘਰੋਂ ਵਹਿੜ ਦਿਖਾਤੀ ਆ ਤੁਹਾਨੂੰ, ਡਿਟੇਲ ਫੁੱਲ ਲੈਤੀ ਆ। ਜੇ ਕੁਝ ਕਮੀ ਪੇਸ਼ੀ ਹੋਈ ਤਾਂ ਬਾਈ ਦਾ ਨੰਬਰ ਆਪਾਂ ਸਕਰੀਨ ਦੇ ਉੱਤੇ ਲਾਵਾਂਗੇ, ਤੁਸੀਂ ਬਾਈ ਹੁਣਾਂ ਨਾਲ ਗੱਲ ਕਰਕੇ ਤਸੱਲੀ ਕਰਕੇ ਇੱਥੋਂ ਤੁਸੀਂ ਖਰੀਦ ਕੇ ਲਿਜਾ ਸਕਦੇ ਆ। ਬਾਕੀ ਥਣ ਲੇਵਾ ਤੁਹਾਨੂੰ ਇੱਕ ਵਾਰੀ ਰੂਹ ਨਾਲ ਦਿਖਾ ਦਿੰਨਾ ਸੱਜਣੋ, ਬਹੁਤ ਸਾਫ਼ ਸੁਥਰਾ ਤੇ ਚੰਗਾ ਮੁੱਠੀ ਵਾਲਾ ਥਣ ਲੱਗਾ ਹੋਇਆ ਵਾ। ਜਿਹੜੇ ਵੀਰ ਨੂੰ ਵਹਿੜ ਚੰਗੀ ਲੱਗਦੀ ਆ, ਸੌਦਾ ਮਾਲਕਾਂ ਨਾਲ ਕਰਨਾ ਤੁਸੀਂ। ਸੰਪਰਕ ਨੰਬਰ ਬਾਈ ਦਾ ਲੱਗਾ ਹੋਇਆ, ਵੀਡੀਓ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।